Waheguru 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 Satnam Waheguru.
ਬਹੁਤ ਹੀ ਸਤਿਕਾਰਯੋਗ ਸਾਡੇ ਬਾਪੂ ਸੂਬੇਦਾਰ ਕਰਤਾਰ ਸਿੰਘ ਧਾਲੀਵਾਲ, ਜਿਨ੍ਹਾਂ ਦੀ ਉਨੱਤੀਵੀਂ ਬਰਸੀ ਸੀਗੀ। ਹਰ ਸਾਲ ਹੀ ਅਸੀਂ ਬਰਸੀ ਮਨਾਉਂਦੇ ਹਾਂ।
ਦੇਖੋ, ਰਖੜਾ ਪਰਿਵਾਰ ਹਰ ਸਾਲ ਹੀ ਆਪਣੇ ਬਜ਼ੁਰਗ ਬਾਪੂ ਕਰਤਾਰ ਸਿੰਘ ਦੀ ਯਾਦ ਦੇ ਵਿੱਚ ਗੁਰਮਤਿ ਸਮਾਗਮ ਕਰਦਾ ਹੈ ਔਰ ਇਹ ਗੁਰਮਤਿ ਸਮਾਗਮ ਜਿਹੜੇ ਹੈ ਸਾਨੂੰ ਪ੍ਰੇਰਨਾ ਦਿੰਦੇ ਹੈ।
ਔਰ ਸੰਗਤ ਹਰ ਸਾਲ ਬਹੁਤ ਬੜਾ ਪਿਆਰ ਦਿੰਦੀ ਹੈ, ਬਹੁਤ ਸਤਿਕਾਰ ਦਿੰਦੀ ਹੈ। ਉਸ ਗੱਲ ਦੇ ਲਈ ਧੰਨਵਾਦ ਦੇ ਲਫ਼ਜ਼ ਤਾਂ ਬਣੇ ਨਹੀਂ ਸਕਦੇ। ਸੋ ਜਿੰਨਾ ਧੰਨਵਾਦ ਕਰਾਉਣਾ ਥੋੜ੍ਹਾ ਹੈ। ਇਹ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ ਕਿ ਉਹ ਤਾਕਤ ਦਿੰਦੇ ਨੇ, ਹਿੰਮਤ ਦਿੰਦੇ ਨੇ ਤੇ ਸੰਤ ਮਹਾਂਪੁਰਸ਼ ਆਸ਼ੀਰਵਾਦ ਦਿੰਦੇ ਨੇ, ਆ ਕੇ ਸੰਗਤ ਆਸ਼ੀਰਵਾਦ ਦਿੰਦੀ ਹੈ।
ਪਹਿਲਾਂ ਤਾਂ ਰਖੜਾ ਪਰਿਵਾਰ ਦਾ ਇਸ ਗੱਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਪਰੰਪਰਾ ਆਪਣੇ ਬਜ਼ੁਰਗਾਂ ਦੀ ਯਾਦਗਾਰ ਲਈ ਬਰਸੀ ਸਮਾਗਮ ਹਰ ਸਾਲ ਕਰਦੇ ਨੇ। ਔਰ ਰਖੜਾ ਪਰਿਵਾਰ ਦੀਆਂ ਜਿੱਥੇ ਦੇਸ਼ ਲਈ, ਪੰਜਾਬ ਲਈ, ਕੌਮ ਲਈ ਦੁਨੀਆ ਭਰ ਦੇ ਵਿੱਚ ਸੇਵਾਵਾਂ ਨੇ, ਉਹਨਾਂ ਨੂੰ ਅਸੀਂ ਯਾਦ ਵੀ ਕਰਦੇ ਹਾਂ।
ਅੱਜ ਅਸੀਂ ਸਾਰੇ ਹੀ ਸੂਬੇਦਾਰ ਬਾਪੂ ਕਰਤਾਰ ਸਿੰਘ ਜੀ ਧਾਲੀਵਾਲ ਸਾਹਿਬ, ਉਹਨਾਂ ਨੂੰ ਯਾਦ ਕਰ ਰਹੇ ਹਾਂ। ਔਰ ਇਹ ਵੱਡੀ ਗੱਲ ਹੈ ਕਿ ਜਿੱਥੇ ਬਜ਼ੁਰਗਾਂ ਦੀ ਵਿਰਾਸਤ ਨੂੰ ਅੱਗੇ ਵਧਾਉਣ ਦਾ ਕੰਮ ਰਖੜਾ ਪਰਿਵਾਰ ਕਰ ਰਿਹਾ।
ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਤੇ ਗੁਰ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਹੁ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜੇ ਡਿਠੇ ਸਭ ਦੁਖ ਜਾਏ।
ਲੋਕ ਉਹਨਾਂ ਦੇ ਸਮਾਗਮਾਂ 'ਚ ਸ਼ਾਮਲ ਹੁੰਦੇ ਆ, ਵਰਨਾ ਪੈਸੇ ਵਾਲੇ ਤੇ ਅਹੁਦਿਆਂ ਵਾਲੇ ਸੰਸਾਰ 'ਚ ਬਹੁਤ ਹੋ ਕੇ ਗਏ ਆ। ਕਦੀ ਇਸ ਕਦਰ ਲੋਕ ਯਾਦ ਨਹੀਂ ਕਰਦੇ ਜਿਸ ਤਰ੍ਹਾਂ ਬਾਪੂ ਕਰਤਾਰ ਸਿੰਘ ਹੋਰਾਂ ਨੂੰ ਯਾਦ ਕਰ ਰਹੇ ਆ।
ਸੂਬੇਦਾਰ ਬਾਪੂ ਕਰਤਾਰ ਸਿੰਘ ਜੀ ਦੀ ਬਰਸੀ ਹਰ ਸਾਲ ਦੀ ਤਰ੍ਹਾਂ ਅੱਜ ਵੀ ਰਖੜਾ ਪਰਿਵਾਰ ਵੱਲੋਂ ਮਨਾਈ ਜਾ ਰਹੀ ਹੈ। ਅਸੀਂ ਵੀ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਹਰ ਬਰਸੀ ਤੇ ਇੱਥੇ ਸ਼ਾਮਲ ਹੁੰਦੇ ਹਾਂ।
ਸਭ ਤੋਂ ਪਹਿਲਾਂ ਮੈਂ ਸੰਤਾਂ ਦਾ, ਮਹਾਂਪੁਰਸ਼ਾਂ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਕੋਲ ਲਫ਼ਜ਼ ਨਹੀਂ ਹਨ ਜਿਨ੍ਹਾਂ ਨਾਲ ਮੈਂ ਧੰਨਵਾਦ ਕਰ ਸਕਾਂ।
ਕਿਉਂਕਿ ਮੇਰਾ ਪਿਆਰ ਹੈ ਰਖੜਾ ਪਰਿਵਾਰ ਦੇ ਨਾਲ, ਮੈਂ ਜਾਤੀ ਸਬੰਧਾਂ ਦੇ ਸਦਕਾ ਇੱਥੇ ਹਾਜ਼ਰ ਹੋਇਆ ਔਰ ਮੈਂ ਮਹਿਸੂਸ ਕੀਤਾ ਕਿ ਹਰ ਸਾਲ ਇਸ ਸਮਾਗਮ ਦੇ ਵਿੱਚ ਆਉਣ ਵਾਲੀ ਸੰਗਤ ਜਿਹੜੀ ਹੈ ਉਸ ਦੀ ਗਿਣਤੀ ਵੱਧ ਰਹੀ ਹੈ।
ਸਮਾਜ ਨੂੰ ਬਹੁਤ ਵੱਡੀ ਦੇਣ। ਅੱਜ ਹਰ ਵਰਗ ਦੇ ਲੋਕ, ਸੰਤ ਮਹਾਂਪੁਰਖ ਭਾਰੀ ਗਿਣਤੀ ਵਿੱਚ ਇਸ ਸਮਾਗਮ 'ਚ ਸ਼ਾਮਲ ਹੋ ਰਹੇ ਨੇ। ਇਹਦੇ ਤੋਂ ਪਤਾ ਲੱਗਦਾ ਕਿ ਖੱਟੜਾ ਪਰਿਵਾਰ ਦੀ, ਰੱਖੜਾ ਪਰਿਵਾਰ ਦੀ ਬਹੁਤ ਬਾਹਰ ਵੀ ਤੇ ਦੇਸ਼ ਵਿੱਚ ਵੀ ਲੋਕਾਂ ਦੇ ਨਾਲ ਬੜੀ ਨੇੜਤਾ ਹੈ, ਲੋਕਾਂ ਦੇ ਕੰਮਕਾਜ ਕਰਦੇ ਆ, ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਆ।
ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਗੁਰ ਪੂਰੇ ਕੀ ਵਡਿਆਈ।
ਰਖੜਾ ਪਰਿਵਾਰ ਵੱਲੋਂ ਆਪਣੇ ਬਜ਼ੁਰਗ ਬਾਪੂ ਕਰਤਾਰ ਸਿੰਘ ਜੀ ਨੂੰ ਯਾਦ ਕਰਨ ਦੇ ਲਈ ਸਮਾਗਮ ਦਾ ਆਯੋਜਨ ਕੀਤਾ। ਮੈਨੂੰ ਲੱਗਦਾ ਹੈ ਕਿ ਜਿਹੜੇ ਤੁਰ ਜਾਂਦੇ ਨੇ ਸੰਸਾਰ ਤੋਂ, ਉਹਨਾਂ ਦੇ ਨਾਲ ਰਿਸ਼ਤੇ ਨਿਭਾਉਣ ਵਾਲੀ ਇਹ ਆਖਰੀ ਪੀੜ੍ਹੀ ਹੈ, ਜਾਂ ਵੱਧ ਤੋਂ ਵੱਧ ਇੱਕ ਪੀੜ੍ਹੀ ਹੋਰ ਹੋਊਗੀ।
ਸੂਬੇਦਾਰ ਬਾਪੂ ਕਰਤਾਰ ਸਿੰਘ ਧਾਲੀਵਾਲ ਇੱਕ ਐਡੀ ਵੱਡੀ ਮਹਾਨ ਸ਼ਖਸੀਅਤ, ਜਿਹਨੇ ਐਸੇ ਮਹਾਨ ਸਪੁੱਤਰਾਂ ਨੂੰ ਜਨਮ ਦਿੱਤਾ ਹੈ। ਦਰਸ਼ਨ ਸਿੰਘ ਧਾਲੀਵਾਲ, ਉਹਨਾਂ ਦੀਆਂ ਆਪਣੀਆਂ ਹੀ ਸੇਵਾਵਾਂ ਦਾ ਕੋਈ ਅੰਤ ਨਹੀਂ ਹੈ। ਸਰਦਾਰ ਸੁਰਜੀਤ ਸਿੰਘ ਰੱਖੜਾ ਇੱਕ ਐਸੇ ਰਾਜਨੀਤੀ ਦੇ ਵਿੱਚ ਦਰਵੇਸ਼ ਸਿਆਸਤਦਾਨ, ਜਿਨ੍ਹਾਂ ਨੇ ਆਪਣੀ ਉਦਾਹਰਣ ਆਪ ਪੈਦਾ ਕੀਤੀ। ਚਰਨਜੀਤ ਸਿੰਘ ਰੱਖੜਾ, ਜਿਹੜਾ ਕਿ ਬਹੁਤ ਸੁਚੱਜੇ ਢੰਗ ਨਾਲ ਇਸ ਮੈਨੇਜਮੈਂਟ ਦੇ ਪਿੱਛੇ ਖੜਾ, ਉਹਨਾਂ ਦਾ ਦਿਮਾਗ।
ਮਾਲੀ ਕਿਵੇਂ ਦਾ ਹੋਏਗਾ, ਇਹ ਫੁੱਲਾਂ ਨੂੰ ਵੇਖ ਕੇ ਪਤਾ ਲੱਗ ਜਾਂਦਾ ਹੈ, ਬੂਟਿਆਂ ਨੂੰ ਵੇਖ ਕੇ ਪਤਾ ਲੱਗ ਜਾਂਦਾ ਹੈ। ਸਰਦਾਰ ਸੁਰਜੀਤ ਸਿੰਘ ਹੋਣਾਂ ਨੂੰ ਵੇਖ ਕੇ, ਸਰਦਾਰ ਦਰਸ਼ਨ ਸਿੰਘ ਹੋਣਾਂ ਨੂੰ ਵੇਖ ਕੇ, ਸਰਦਾਰ ਚਰਨਜੀਤ ਸਿੰਘ ਹੋਣਾਂ ਨੂੰ ਵੇਖ ਕੇ ਪਤਾ ਲੱਗ ਜਾਂਦਾ ਹੈ ਕਿ ਬਾਪੂ ਕਰਤਾਰ ਸਿੰਘ ਹੋਣਾਂ ਨੇ ਕਿਵੇਂ ਇਹਨਾਂ ਨੂੰ ਸਿੰਜਿਆ ਹੈ, ਕਿਵੇਂ ਇਹਨਾਂ ਨੇ ਇਲਾਕੇ ਦੀ ਸੇਵਾ ਕੀਤੀ ਹੈ।
ਸਭ ਤੋਂ ਪਹਿਲਾਂ ਮੈਂ ਸੰਤਾਂ ਦਾ, ਮਹਾਂਪੁਰਸ਼ਾਂ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਕੋਲ ਲਫ਼ਜ਼ ਨਹੀਂ ਹਨ ਜਿਹਨਾਂ ਦਾ ਮੈਂ ਧੰਨਵਾਦ ਕਰ ਸਕਾਂ। ਬਹੁਤ ਹੀ ਸਤਿਕਾਰਯੋਗ ਸਾਡੇ ਬਾਪੂ ਸੂਬੇਦਾਰ ਕਰਤਾਰ ਸਿੰਘ ਧਾਲੀਵਾਲ, ਇਹਨਾਂ ਦੀ ਉਨੱਤੀ ਬਰਸੀ ਸੀਗੀ। ਹਰ ਸਾਲ ਹੀ ਅਸੀਂ ਬਰਸੀ ਮਨਾਉਂਦੇ ਹਾਂ। ਹਰ ਸੰਗਤ ਹਰ ਸਾਲ ਬਹੁਤ ਬੜਾ ਪਿਆਰ ਦਿੰਦੀ ਹੈ, ਬਹੁਤ ਸਤਿਕਾਰ ਦਿੰਦੀ ਹੈ। ਉਸ ਗੱਲ ਦੇ ਲਈ ਧੰਨਵਾਦ ਦੇ ਲਫ਼ਜ਼ ਤਾਂ ਬਣੇ ਨਹੀਂ ਸਕਦੇ। ਸੋ ਜਿੰਨਾ ਧੰਨਵਾਦ ਕਰਾਉਣਾ ਥੋੜ੍ਹਾ ਹੈ। ਇਹ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ ਕਿ ਉਹ ਤਾਕਤ ਦਿੰਦੇ ਨੇ, ਹਿੰਮਤ ਦਿੰਦੇ ਨੇ ਤੇ ਸੰਤ ਮਹਾਂਪੁਰਸ਼ ਆਸ਼ੀਰਵਾਦ ਦਿੰਦੇ ਨੇ, ਆ ਕੇ ਸੰਗਤ ਆਸ਼ੀਰਵਾਦ ਦਿੰਦੀ ਹੈ। ਸੋ ਜਿੰਨਾ ਵੀ ਧੰਨਵਾਦ ਕਰਾਉਣਾ ਥੋੜ੍ਹਾ ਹੈ। ਅੱਜ ਮੈਂ ਸਾਰੀ ਸੰਗਤ ਕੋਲ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਾਰਿਆਂ ਨੇ ਚਾਹ ਪਾਣੀ ਪੀ ਕੇ ਪ੍ਰਸ਼ਾਦਾ ਪਾਣੀ ਛਕ ਕੇ ਜਾਣਾ, ਕਿਉਂਕਿ ਉਹਨਾਂ ਨੇ ਕਦੇ ਵੀ ਆਪਣੇ ਘਰੋਂ ਚਾਹ ਪਾਣੀ ਤੋਂ ਬਿਨਾਂ ਪ੍ਰਸ਼ਾਦ ਕਦੇ ਮੁੜਨ ਨਹੀਂ ਸੀ ਦਿੱਤਾ। ਸੋ ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਰੱਖੜਾ ਪਰਿਵਾਰ ਹਰ ਸਾਲ ਹੀ ਆਪਣੇ ਬਜ਼ੁਰਗ ਬਾਪੂ ਕਰਤਾਰ ਸਿੰਘ ਦੀ ਯਾਦ ਦੇ ਵਿੱਚ ਗੁਰਮਤਿ ਸਮਾਗਮ ਕਰਦਾ ਹੈ ਔਰ ਇਹ ਗੁਰਮਤਿ ਸਮਾਗਮ ਜਿਹੜੇ ਹੈ ਸਾਨੂੰ ਪ੍ਰੇਰਨਾ ਦਿੰਦੇ ਆ ਕਿ ਆਪਣੇ ਵਡੇਰਿਆਂ ਨੂੰ ਯਾਦ ਰੱਖਣਾ। ਜਿੱਥੇ ਸਾਨੂੰ ਇਹ ਪ੍ਰੇਰਨਾ ਦਿੰਦੇ ਆ ਵਡੇਰਿਆਂ ਨੂੰ ਯਾਦ ਰੱਖਣਾ, ਉੱਥੇ ਸਾਨੂੰ ਗੁਰਮਤਿ ਦਾ ਪ੍ਰਚਾਰ ਵੀ ਜਿਹੜਾ ਹੈ ਇਹਨਾਂ ਗੁਰਮਤਿ ਸਮਾਗਮਾਂ ਰਾਹੀਂ ਜਿਹੜਾ ਹੈ ਉਹ ਸੁਣਨ ਨੂੰ ਮਿਲਦਾ ਹੈ, ਜਿਹਦੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਵੱਡੀ ਲੋੜ ਹੈ। ਮੈਂ ਇਸ ਪੱਖੋਂ ਰੱਖੜਾ ਪਰਿਵਾਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਤਰਨਤਾਰਨ ਜਿਮਨੀ ਚੋਣ ਦੇ ਰਿਜ਼ਲਟ ਜਿਹੜੇ ਆਏ ਨੇ, ਉਹਨਾਂ ਤੋਂ ਸੈਟੀਸਫਾਈ ਹੋ ਤੁਸੀਂ, ਕੀ ਕਹੋਗੇ?
ਹਾਂ, ਬਹੁਤ ਵਧੀਆ ਹੈ। ਵੀਹ ਹਜ਼ਾਰ ਕਦੋਂ ਦੋ ਲੱਖ ਚ ਤਬਦੀਲ ਹੋ ਜਾਣੇ ਆ, ਇਹ ਪਤਾ ਹੀ ਨਹੀਂ ਲੱਗਦਾ ਹੁੰਦਾ।
ਤੇ ਇੱਕ ਜਿਹੜੀ ਬੀਬੀ ਪਾਕਿਸਤਾਨ ਦੇ ਗੁਰਧਾਮਾਂ ਦੇ ਵਿੱਚ ਪਾਕਿਸਤਾਨ ਤੋਂ ਹੀ ਰਹਿ ਗਈ, ਉਸ ਮਾਮਲੇ ਤੇ ਕੀ ਕਹੋਗੇ?
ਨਿਗਾਹ ਕਰ ਲਿਆ ਉਹਨਾਂ ਨੇ ਬਾਹਰ ਜਾ ਕੇ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੇ ਸਰਕਾਰਾਂ ਨੂੰ ਵੀ ਥੋੜ੍ਹੀ ਸਖਤੀ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਦੇ ਅਨਸਰ ਜਿਹੜੇ ਆ ਉਹ ਜਥੇ ਦੀ ਆੜ ਦੇ ਵਿੱਚ ਨਹੀਂ ਜਾਣੇ ਚਾਹੀਦੇ। ਜਾਣ ਆਪਣਾ ਸਾਨੂੰ ਕੋਈ ਮਤਲਬ ਨਹੀਂ, ਲੇਕਿਨ ਜਥੇ ਦੀ ਆੜ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਹੈ ਜਾ ਕੇ ਉੱਥੇ ਘਿਨਾਉਣਾ ਕੰਮ ਕਰਨਾ, ਇਹ ਇਹ ਵੀ ਪਤਾ ਕਰਨਾ ਚਾਹੀਦਾ ਵੀ ਉਹ ਕਿਹਦੀ ਸਿਫਾਰਿਸ਼ ਤੇ ਗਿਆ ਤੇ ਉਹਦੀ ਪੁੱਛਗਿੱਛ ਹੋਣੀ ਚਾਹੀਦੀ।
ਸਿਫਾਰਿਸ਼ ਤੇ ਗਿਆ ਪਤਾ ਕਰਨਾ,
ਮਾਲੀ ਕਿਵੇਂ ਦਾ ਹੋਏਗਾ ਇਹ ਫੁੱਲਾਂ ਨੂੰ ਵੇਖ ਕੇ ਪਤਾ ਲੱਗ ਜਾਂਦਾ ਹੈ, ਬੂਟਿਆਂ ਨੂੰ ਵੇਖ ਕੇ ਪਤਾ ਲੱਗ ਜਾਂਦਾ ਹੈ। ਸਰਦਾਰ ਸੁਰਜੀਤ ਸਿੰਘ ਹੋਣਾ ਨੂੰ ਵੇਖ ਕੇ, ਸਰਦਾਰ ਦਰਸ਼ਨ ਸਿੰਘ ਹੋਣਾ ਨੂੰ ਵੇਖ ਕੇ, ਸਰਦਾਰ ਚਰਨਜੀਤ ਸਿੰਘ ਹੋਣਾ ਨੂੰ ਵੇਖ ਕੇ ਪਤਾ ਲੱਗ ਜਾਂਦਾ ਹੈ ਕਿ ਬਾਪੂ ਕਰਤਾਰ ਸਿੰਘ ਹੋਣਾ ਨੇ ਕਿਵੇਂ ਇਹਨਾਂ ਨੂੰ ਸਿੰਜਿਆ ਹੈ, ਕਿਵੇਂ ਇਹਨਾਂ ਨੇ ਇਲਾਕੇ ਦੀ ਸੇਵਾ ਕੀਤੀ ਹੈ। ਗੁਰਮੁਖੋ, ਬੜੀ ਵੱਡੀ ਗੱਲ ਹੁੰਦੀ ਹੈ ਕਿ ਇਹ ਕਾਲਖ ਦੇ ਭਰੇ ਸੰਸਾਰ ਵਿੱਚ ਆ ਕੇ ਬੰਦਾ ਬੇਦਾਗ ਰਵੇ। ਆ ਮੇਰੇ ਤੋਂ ਪਹਿਲਾਂ ਭਾਈ ਸਾਹਿਬ ਬੋਲ ਕੇ ਗਏ ਐ, ਚਾਹੇ ਸਰਦਾਰ ਸੁਰਜੀਤ ਸਿੰਘ ਰੱਖੜਾ ਹੋਣੀ ਐਮ ਐਲ ਏ ਸਨ ਤੇ ਚਾਹੇ ਉਹ ਮੰਤਰੀ ਬਣੇ, ਉਹਨਾਂ ਦੀ ਜ਼ਿੰਦਗੀ ਵਿੱਚ ਦਾਗ ਨਹੀਂ ਲੱਗਾ, ਕਰਪਸ਼ਨ ਨਹੀਂ ਕੀਤੀ ਗਈ। ਇਹ ਗੱਲ ਬੜੀ ਵੱਡੀ ਹੈ। ਸਤਿਗੁਰੂ ਜੀ ਦਾ ਬਚਨ ਹੈ, ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਜਗ ਕਾਜਲ ਕੀ ਕੋਠਰੀ, ਅੰਧ ਪਰੈ ਤਿਸ ਮਾਹੇ, ਹਉ ਬਲਿਹਾਰੀ ਤਿਨ ਕੋ ਪੈਸ ਜੋ ਨਿਕਸ ਜਾਹੇ। ਜਿਹੜਾ ਸਮਾਜ ਦੇ ਹਾਲਾਤ ਨੇ ਨਾ, ਆਲੇ ਦੁਆਲੇ ਬੇਈਮਾਨੀ ਦੀ ਕਾਲਖ ਹੈ ਬਹੁਤ। ਜਦੋਂ ਬੇਈਮਾਨੀ ਹੋਵੇ ਇਸ ਕਾਲਖ ਦੇ ਵਿੱਚ ਆ ਕੇ, ਕਬੀਰ ਸਾਹਿਬ ਕਹਿੰਦੇ ਐ, ਕੋਈ ਕਰਮਾਂ ਵਾਲਾ ਹੀ ਹੁੰਦਾ ਜਿਹੜਾ ਬੇਦਾਗ ਵਾਪਸ ਜਾਂਦਾ। ਅਕਲ ਤੋਂ ਹੋਵੇ ਅੰਨਾ, ਅੰਨਾ ਬੰਦਾ ਕਾਲਖ ਦੀ ਕੋਠੀ ਚ ਆ ਕੇ ਲਿਬੜੇ ਬਿਨਾਂ ਰਹਿ ਨਹੀਂ ਸਕਦਾ, ਦਿਸਦਾ ਹੀ ਨਹੀਂ ਉਹਨੂੰ। ਕਾਲਖ ਦੀ ਕੋਠੀ ਵਿੱਚ ਆ ਕੇ ਬੇਦਾਗ ਮੁੜਨਾ ਬੜਾ ਔਖਾ ਹੋ ਜਾਂਦਾ। ਸੋ ਬੇਦਾਗ ਰਹਿਣਾ ਬੜੀ ਵੱਡੀ ਗੱਲ ਹੈ ਤੇ ਸਰਦਾਰ ਸੁਰਜੀਤ ਸਿੰਘ ਹੋਣੀ ਬੇਦਾਗ ਰਹੇ ਹੈ, ਇਲਾਕੇ ਦੀ ਸੇਵਾ ਕਰਦੇ ਹੈ ਤੇ ਬਾਕੀ ਇਨਸਾਨੀਅਤ ਪ੍ਰੇਮੀ ਬਣੇ ਹੋਏ ਹੈ।
ਬਰਸੀਆਂ ਉਹਨਾਂ ਦੀਆਂ ਤੇ ਇਕੱਠ ਹੁੰਦੇ ਆ, ਲੋਕ ਉਹਨਾਂ ਦੇ ਸਮਾਗਮਾਂ 'ਚ ਸ਼ਾਮਲ ਹੁੰਦੇ ਆ, ਵਰਨਾ ਪੈਸੇ ਵਾਲੇ ਤੇ ਅਹੁਦਿਆਂ ਵਾਲੇ ਸੰਸਾਰ 'ਚ ਬਹੁਤ ਹੋ ਕੇ ਗਏ ਆ, ਕਦੀ ਇਸ ਕਦਰ ਲੋਕ ਯਾਦ ਨਹੀਂ ਕਰਦੇ ਜਿਸ ਤਰ੍ਹਾਂ ਬਾਪੂ ਕਰਤਾਰ ਸਿੰਘ ਹੋਰਾਂ ਨੂੰ ਯਾਦ ਕਰ ਰਹੇ ਆ।
ਸੋ ਦੋ ਹਜ਼ਾਰ ਸਤਾਈ ਦੀ ਰਣਨੀਤੀ ਨੂੰ ਤੁਸੀਂ ਕਿੱਦਾਂ ਵੇਖ ਰਹੇ ਹੋ?
ਕਿਉਂਕਿ ਉਹਨਾਂ ਨੇ
ਛੋਟੇਪੁਰ ਜੀ, ਬੜਾ ਪੰਜਾਬ ਦਾ ਮਾਹੌਲ ਬਦਲਦਾ ਜਾ ਰਿਹਾ ਹੈ।
ਗੱਲ ਆ ਵੀ ਅੱਜ ਤੇ ਅਸੀਂ ਆਏ ਆ ਇਸ ਸਮਾਗਮ 'ਚ ਤੇ ਦੋ ਹਜ਼ਾਰ ਸਤਾਈ ਦੀਆਂ ਗੱਲਾਂ ਉਸ ਤੋਂ ਬਾਅਦ ਜਿੰਨੀਆਂ ਮਰਜ਼ੀ ਪੁੱਛ ਲਿਓ ਕਰਾਂਗੇ। ਅੱਜ ਤੇ ਇਹ ਆ ਵੀ ਇਸ ਪਰਿਵਾਰ ਦੀ ਸਮਾਜ ਨੂੰ ਬਹੁਤ ਵੱਡੀ ਦੇਣ ਆ। ਅੱਜ ਹਰ ਵਰਗ ਦੇ ਲੋਕ, ਸੰਤ ਮਹਾਂਪੁਰਖ ਭਾਰੀ ਗਿਣਤੀ ਵਿੱਚ ਇਸ ਸਮਾਗਮ 'ਚ ਸ਼ਾਮਲ ਹੋ ਰਹੇ ਨੇ। ਇਹਦੇ ਤੋਂ ਪਤਾ ਲੱਗਦਾ ਕਿ ਖੱਟੜਾ ਪਰਿਵਾਰ ਦੀ, ਰੱਖੜਾ ਪਰਿਵਾਰ ਦੀ ਬਹੁਤ ਬਾਹਰ ਵੀ ਤੇ ਦੇਸ਼ ਵਿੱਚ ਵੀ ਲੋਕਾਂ ਦਾ ਨਾਲ ਬੜੀ ਨੇੜਤਾ ਹੈ, ਲੋਕਾਂ ਦੇ ਕੰਮਕਾਜ ਕਰਦੇ ਆ, ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਆ। ਇਸ ਕਰਕੇ ਉਹਨਾਂ ਦੇ ਬਜ਼ੁਰਗਾਂ ਦਾ ਇਕੱਠ ਹਰ ਵਾਰ ਪਹਿਲੇ ਨਾਲੋਂ ਵੱਡਾ ਹੁੰਦਾ।
ਸਮਾਂ ਸਮਾਂ ਕੋਈ ਲੱਗਦਾ ਕਿ ਆ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਧਿਰਾਂ ਦੇ ਇਕੱਠੇ ਹੋ ਸਕਦੇ ਨੇ?
ਕੁਛ ਵੀ ਹੋ ਸਕਦਾ ਜੀ, ਹੁਣ ਨੂੰ ਕੀ ਹੈ, ਜੇ ਬੰਦਾ ਹਉਮੈ ਛੱਡ ਦੇ, ਅਕਾਲ ਤਖਤ ਦੇ ਜੋ ਫੈਸਲੇ ਆ ਉਹਨਾਂ ਅੱਗੇ ਸਿਰ ਝੁਕਾ ਦੇ, ਕਿਉਂਕਿ ਕੁਰਸੀਆਂ ਅਕਾਲ ਤਖਤ ਦੇ ਸਾਹਮਣੇ ਕੋਈ ਅਹਿਮੀਅਤ ਨਹੀਂ ਰੱਖਦੀ। ਸਾਡੇ ਵਾਸਤੇ ਸਭ ਤੋਂ ਸਰਵੋੱਤਮ ਅਕਾਲ ਤਖਤ ਹੈ। ਜਿਹੜੇ ਲੋਕ ਅਕਾਲ ਤਖਤ ਨੂੰ ਸਮਰਪਿਤ ਹੋਣਗੇ ਉਹਨਾਂ ਨਾਲ ਗੱਲ ਹੋ ਸਕਦੀ ਹੈ, ਜਿਹੜੇ ਅਕਾਲ ਤਖਤ ਦੇ ਨਾਲ ਮੱਥਾ ਲਾਉਣਗੇ ਉਹਨਾਂ ਨਾਲ ਕਦੀ ਗੱਲ ਨਹੀਂ ਹੋ ਸਕਦੀ।
ਮਾਈਕ ਦਾ। ਪਹਿਲਾਂ ਤਾਂ ਰੱਖੜਾ ਪਰਿਵਾਰ ਦਾ ਇਸ ਗੱਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਕ ਪਰੰਪਰਾ ਆਪਣੇ ਬਜ਼ੁਰਗਾਂ ਦੀ ਯਾਦਗਾਰ ਲਈ ਬਰਸੀ ਸਮਾਗਮ ਹਰ ਸਾਲ ਕਰਦੇ ਨੇ ਔਰ ਰੱਖੜਾ ਪਰਿਵਾਰ ਦੀਆਂ ਜਿੱਥੇ ਦੇਸ਼ ਲਈ, ਪੰਜਾਬ ਲਈ, ਕੌਮ ਲਈ ਦੁਨੀਆ ਭਰ ਦੇ ਵਿੱਚ ਸੇਵਾਵਾਂ ਨੇ, ਉਹਨਾਂ ਨੂੰ ਅਸੀਂ ਯਾਦ ਵੀ ਕਰਦੇ ਹਾਂ ਔਰ ਉਹਨਾਂ ਤੇ ਅਸੀਂ ਮਹਿਸੂਸ ਵੀ ਕਰਦੇ ਹਾਂ ਕਿ ਇਹਨਾਂ ਦੀ ਨਿਮਰਤਾ, ਮਿਠਾਸ ਦਾ ਸਦਕਾ ਜੋ ਇਸ ਦੁਨੀਆ ਭਰ ਦੇ ਵਿੱਚ ਨਾਂ ਚਮਕਿਆ, ਉਹ ਇੱਕ ਗੁਣ ਜਿਹੜਾ ਹੈ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ, ਇੱਕ ਸੇਵਾ, ਸੋ ਉਹਦੇ ਤੇ ਸਾਨੂੰ ਅਮਲ ਕਰਨ ਦੀ ਲੋੜ ਹੈ।
ਤਰਨਤਾਰਨ ਜਿਮਨੀ ਚੋਣ ਹੈ ਜਿਹੜਾ, ਕੀ ਸੁਨੇਹਾ ਦੇ ਗਈ ਹੈ ਜੀ?
ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜੇ ਬੜੇ ਸੰਕੇਤ ਸਪਸ਼ਟ ਦਿੰਦੇ ਨੇ ਕਿ ਪਹਿਲੀ ਗੱਲ ਤਾਂ ਜਿਹੜੇ ਪੰਥਕ ਸਰੂਪ ਆ ਤਰਨਤਾਰਨ ਹਲਕੇ ਦਾ, ਉਹਨੂੰ ਬਰਕਰਾਰ ਰੱਖਿਆ। ਮੈਂ ਤਾਂ ਕਹਿ ਸਕਦਾ ਕਿ ਪੰਜਾਬ ਦੇ ਪੰਥਕ ਸਰੂਪ ਨੂੰ ਵੀ ਤਰਨਤਾਰਨ ਦੇ ਲੋਕਾਂ ਨੇ ਕਾਇਮ ਕਰਕੇ ਦਿਖਾਤਾ। ਔਰ ਜੋ ਕੌਣ ਜਿੱਤਿਆ ਕੌਣ ਹਾਰਿਆ ਸਵਾਲ ਇਹ ਨਹੀਂ ਹੈ, ਇਹ ਤਾਂ ਉਮੀਦਵਾਰ ਉਧਾਰੇ ਲੈ ਕੇ ਕੋਈ ਜਿੱਤ ਜੇ ਉਹ ਕੋਈ ਜਿੱਤ ਨਹੀਂ ਹੁੰਦੀ। ਕਿਸੇ ਪਾਰਟੀ ਦੇ ਆਪਣੇ ਉਮੀਦਵਾਰ ਨਹੀਂ ਸੀ, ਸੋ ਇਸ ਕਰਕੇ ਕਿਸੇ ਪਾਰਟੀ ਦਾ ਵਿਸ਼ਲੇਸ਼ਣ ਨਹੀਂ ਕੀਤਾ ਜਾ ਸਕਦਾ। ਪਰ ਇੱਕ ਗੱਲ ਸਪਸ਼ਟ ਆ ਕਿ ਤਰਨਤਾਰਨ ਦੀ ਚੋਣ ਨੇ, ਨਤੀਜਿਆਂ ਨੇ ਇਹ ਸਪਸ਼ਟ ਕੀਤਾ ਕਿ ਜੇ ਪੰਥ ਇਕਜੁੱਟ ਹੋਵੇ, ਇੱਕ ਸੁਰ ਹੋਵੇ, ਤਾਂ ਪੰਜਾਬ ਦੀ ਰਾਜਸੱਤਾ ਤੇ ਉਹਨਾਂ ਨੂੰ ਕੋਈ ਲਾਂਭੇ ਨਹੀਂ ਕਰ ਸਕਦਾ।
ਕੀ ਲੱਗਦਾ ਅਗਲੇ ਸਮੇਂ 'ਚ ਅਕਾਲੀ ਦਲ ਬਾਦਲ ਨਾਲ ਜਾਂ ਬੀਜੇਪੀ ਨਾਲ ਅਲਾਈਅੰਸ ਹੈ ਜਿਹੜਾ?
ਕਿਸੇ ਵਿਅਕਤੀ ਵਿਸ਼ੇਸ਼ ਦੇ ਦਲਾਂ ਦੀ ਗੱਲ ਨਹੀਂ ਹੈ, ਗੱਲ ਤਾਂ ਪੰਥ ਪ੍ਰਸਤ, ਪੰਥਕ ਸੋਚ ਵਾਲੇ, ਪੰਜਾਬ ਹਿਤੈਸ਼ੀ, ਪੰਜਾਬ ਦਾ ਭਲਾ ਚਾਹੁਣ ਵਾਲੇ, ਪੰਜਾਬ ਨੂੰ ਬਚਾਉਣ ਵਾਲੇ। ਅੱਜ ਪੰਜਾਬ ਉਜੜਿਆ ਪਿਆ, ਬਰਬਾਦ ਹੋਇਆ ਪਿਆ, ਪੰਜਾਬ ਲਾਵਾਰਸ ਹੋਇਆ ਪਿਆ, ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ। ਪੰਜਾਬ ਦੇ ਡੈਮਾਂ ਤੇ ਦਿੱਲੀ ਆ ਕੇ ਕਬਜ਼ ਹੋ ਗਈ, ਪੰਜਾਬ ਦੀ ਯੂਨੀਵਰਸਿਟੀ ਤੇ ਕਬਜ਼ ਹੋਣ ਨੂੰ ਫਿਰਦੀ ਆ। ਮਤਲਬ ਅੱਜ ਪੰਜਾਬ ਦੇ ਹਰ ਅਦਾਰੇ ਤੇ ਦਿੱਲੀ ਕਬਜ਼ਾ ਕਰਨਾ ਚਾਹੁੰਦੀ ਆ। ਪੰਜਾਬ ਦੇ ਪੰਜਾਹ ਕਿਲੋਮੀਟਰ ਤੱਕ ਦੇ ਬੀ ਐਸ ਐਫ ਲਿਆ ਕੇ ਬਿਠਾਤੀ। ਸੋ ਅੱਜ ਸਾਨੂੰ ਜਾਗਣ ਦੀ ਲੋੜ ਆ, ਜਗਾਉਣ ਦੀ ਲੋੜ ਆ। ਜਿਹੜੇ ਵੀ ਪੰਜਾਬ ਦਾ ਦਰਦ ਰੱਖਣ ਵਾਲੇ ਲੋਕ ਨੇ ਉਹਨਾਂ ਨੂੰ ਅੱਜ ਇਕੱਠੇ ਹੋਣ ਦੀ ਲੋੜ ਆ। ਕਿਸੇ ਵਿਅਕਤੀ ਵਿਸ਼ੇਸ਼ ਨਾਲ ਗੱਲ ਕਰਨ ਦੀ ਥਾਂ ਪੰਜਾਬ ਹਿਤੈਸ਼ੀ ਤੇ ਪੰਜਾਬ ਦਾ ਭਲਾ ਚਾਹੁਣ ਵਾਲਿਆਂ ਨੂੰ ਇੱਕ ਆਵਾਜ਼ ਦੇ ਵਿੱਚ ਜੁੜਨ ਦੀ ਲੋੜ ਆ ਔਰ ਪੰਥ ਪ੍ਰਸਤਾਂ ਨੂੰ ਇਕੱਠੇ ਹੋਣ ਦੀ ਲੋੜ ਆ।
ਧੰਨਵਾਦ।
ਸੂਬੇਦਾਰ ਬਾਪੂ ਕਰਤਾਰ ਸਿੰਘ ਧਾਲੀਵਾਲ ਇੱਕ ਐਡੀ ਵੱਡੀ ਮਹਾਨ ਸ਼ਖਸੀਅਤ ਜਿਹਨੇ ਐਸੇ ਮਹਾਨ ਸੁਪੁੱਤਰਾਂ ਨੂੰ ਜਨਮ ਦਿੱਤਾ ਹੈ। ਦਰਸ਼ਨ ਸਿੰਘ ਧਾਲੀਵਾਲ, ਉਹਨਾਂ ਦੀਆਂ ਆਪਣੀਆਂ ਹੀ ਸੇਵਾਵਾਂ ਦਾ ਕੋਈ ਅੰਤ ਨਹੀਂ ਹੈ। ਸਰਦਾਰ ਸੁਰਜੀਤ ਸਿੰਘ ਰੱਖੜਾ ਇੱਕ ਐਸੇ ਰਾਜਨੀਤੀ ਦੇ ਵਿੱਚ ਦਰਵੇਸ਼ ਸਿਆਸਤਦਾਨ ਜਿਨ੍ਹਾਂ ਨੇ ਆਪਣੀ ਉਦਾਹਰਣ ਆਪ ਪੈਦਾ ਕੀਤੀ। ਚਰਨਜੀਤ ਸਿੰਘ ਰੱਖੜਾ ਜਿਹੜਾ ਕਿ ਬਹੁਤ ਸੁਚੱਜੇ ਢੰਗ ਨਾਲ ਇਸ ਮੈਨੇਜਮੈਂਟ ਦੇ ਪਿੱਛੇ ਖੜਾ, ਉਹਨਾਂ ਦਾ ਦਿਮਾਗ। ਔਰ ਅੱਜ ਇਹ ਬੜੀ ਖੁਸ਼ੀ ਦੀ ਗੱਲ ਹੈ ਜਿੱਥੇ ਸਾਡੀ ਕੌਮ ਦੇ ਸਾਬਕਾ ਜਥੇਦਾਰ ਨੇ, ਸੰਤ ਮਹਾਂਪੁਰਸ਼ ਬੈਠੇ ਨੇ, ਸੰਤ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ, ਸੰਤ ਬਾਬਾ ਨਰਿੰਦਰ ਸਿੰਘ ਦੌਰਾਂ ਵਾਲੇ, ਉੱਥੇ ਬੜੇ ਫਖਰ ਦੇ ਨਾਲ ਸਾਨੂੰ ਕਹਿਣਾ ਪੈਂਦਾ ਕਿ ਰਾਧਾ ਸੁਆਮੀ ਪਰੰਪਰਾ ਦੀ ਬਹੁਤ ਵੱਡੀ ਹਸਤੀ ਸੰਤ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਵਿਸ਼ੇਸ਼ ਤੌਰ ਦੇ ਉੱਤੇ ਸੰਗਤਾਂ ਦੇ ਦਰਸ਼ਨ ਕਰਨ ਲਈ ਇੱਥੇ ਪਹੁੰਚੇ ਹੋਏ ਨੇ। ਉਹਦੇ ਨਾਲ ਨਾਮਧਾਰੀ ਸੰਗਤ ਤੇ ਸੰਤ ਮਹਾਂਪੁਰਸ਼ ਇੱਥੇ ਬਿਰਾਜਮਾਨ ਨੇ। ਵੱਖ-ਵੱਖ ਧਾਰਮਿਕ ਤੇ ਪੋਲੀਟੀਕਲ ਹਸਤੀਆਂ ਇੱਥੇ ਹਾਜ਼ਰ ਹੋਈਆਂ ਨੇ। ਇੱਥੇ ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਔਰ ਬੜੇ ਪਿਆਰੇ ਪਿਆਰੇ ਜਿਨ੍ਹਾਂ ਦੇ ਅਸੀਂ ਨਾਮ ਲਵਾਂਗੇ ਤੇ ਬਹੁਤ ਸਮਾਂ ਲੰਘਦਾ ਤੁਰਿਆ ਜਾਊਗਾ, ਜਿਹੜੇ ਕਿ ਇੱਥੇ ਆ ਕੇ ਸੰਗਤਾਂ ਦੇ ਦਰਸ਼ਨ ਕਰਦੇ ਪਏ ਨੇ। ਸੱਚ ਪੁੱਛੋ ਅੱਜ ਮੈਨੂੰ ਇੱਕ ਗੱਲ ਯਾਦ ਆਈ ਸੁਰਜੀਤ ਪਾਤਰ ਦੀ, ਜਿਹੜਾ ਕਿ ਇਸ ਵੇਲੇ ਧਰਤੀ ਤੋਂ ਚਲਾ ਗਿਆ, ਪਰ ਉਹਦੇ ਕੁਝ ਸ਼ਬਦ ਯਾਦ ਆਉਂਦੇ ਨੇ ਕਿ ਰਖੜੇ ਉੱਘੇ ਰੁੱਖ ਦੀ ਅਮਰੀਕਾ ਤੱਕ ਛਾਂ, ਇਹਦੇ ਪੱਤੇ ਤਾਰੇ ਚੁੰਮਦੇ ਪਰ ਭੁੱਲਿਆ ਨਹੀਂ ਜਾਣਾ। ਤੁਸੀਂ ਕਿਤੇ ਇਹਨਾਂ ਦੀ ਨਿਰਮਾਨਤਾ ਦੇਖੋ, ਪਿਆਰ ਵੇਖੋ। ਦਾਸ ਨੂੰ ਤੇ ਮਿਲਵਾਕੀ ਵਾਰ-ਵਾਰ ਜਦੋਂ ਬੇਟੀਆਂ ਦੇ ਵੀ ਹੋਏ ਵਿਆਹ ਉੱਥੇ ਹਾਜ਼ਰ ਰਹਿਣ ਦਾ, ਇਹਨਾਂ ਦੇ ਅੰਦਰ ਜਿਹੜੇ ਸੰਸਕਾਰ ਸੀ ਉਹ ਕਿੱਥੋਂ ਪੈਦਾ ਹੋਏ? ਉਹ ਬਾਪੂ ਕਰਤਾਰ ਸਿੰਘ ਧਾਲੀਵਾਲ ਦੀ ਦੇਣ ਹੈ।
ਅੱਜ ਅਸੀਂ ਸਾਰੇ ਹੀ ਸੂਬੇਦਾਰ ਬਾਪੂ ਕਰਤਾਰ ਸਿੰਘ ਜੀ ਧਾਲੀਵਾਲ ਸਾਹਿਬ ਉਹਨਾਂ ਨੂੰ ਯਾਦ ਕਰ ਰਹੇ ਹਾਂ। ਔਰ ਇਹ ਵੱਡੀ ਗੱਲ ਹੈ ਕਿ ਜਿੱਥੇ ਬਜ਼ੁਰਗਾਂ ਦੀ ਵਿਰਾਸਤ ਨੂੰ ਅੱਗੇ ਵਧਾਉਣ ਦਾ ਕੰਮ ਰੱਖੜਾ ਪਰਿਵਾਰ ਕਰ ਰਿਹਾ, ਔਰ ਇੰਨੇ ਸਾਲ ਗੁਜ਼ਰ ਜਾਣ ਤੋਂ ਬਾਅਦ ਵੀ ਅੱਜ ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ। ਰੱਖੜਾ ਸਾਹਿਬ, ਸੁਰਜੀਤ ਸਿੰਘ ਰੱਖੜਾ ਸਾਹਿਬ ਨਾਲ ਬੜਾ ਨਿੱਘੀ ਰਿਸ਼ਤਾ, ਮਨ ਦੇ ਵਿੱਚ ਉਹਨਾਂ ਪ੍ਰਤੀ ਬੜਾ ਸਤਿਕਾਰ ਹੈ। ਪਰ ਇਸ ਵਾਰ ਜਦੋਂ ਹੜ੍ਹ ਆਏ ਪੰਜਾਬ ਦੇ ਵਿੱਚ ਤਾਂ ਸਾਰੇ ਹੀ ਆਪਣੀ ਆਪਣੀ ਸ਼ਮਤਾ ਦੇ ਮੁਤਾਬਕ ਸੇਵਾ ਭਾਵਨਾ ਕਰ ਰਹੇ ਸੀਗੇ। ਪਰ ਜਦੋਂ ਰੱਖੜਾ ਪਰਿਵਾਰ ਨੇ ਲਗਭਗ ਦਸ ਕਰੋੜ ਦੇ ਆਸ-ਪਾਸ ਉਹ ਗਰੀਬ ਲੋਕ ਜਿਨ੍ਹਾਂ ਦੇ ਘਰ ਢਹਿ ਗਏ, ਕਿਸਾਨਾਂ ਲਈ, ਮਜ਼ਦੂਰਾਂ ਲਈ ਦਸ ਲੱਖ ਦਸ ਕਰੋੜ ਰੁਪਏ ਦਿੱਤਾ, ਤਾਂ ਮੇਰੇ ਮਨ ਦੇ ਵਿੱਚ ਇੱਕ ਬਹੁਤ ਇੱਕ ਜਿਹੜੀ ਭਾਵਨਾ ਬਣੀ ਕਿ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਐਸੇ ਸੇਵਾਦਾਰਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਪ੍ਰਮਾਤਮਾ ਰੱਖੇ। ਅੱਜ ਵੱਡੇ ਇਕੱਠ ਦੇ ਰੂਪ ਦੇ ਵਿੱਚ ਸੰਗਤ ਜਿਹੜੀ ਆ ਪਹੁੰਚੀ ਆ, ਔਰ ਮੈਂ ਅਰਦਾਸ ਬੇਨਤੀ ਦੋਧੜੀ ਸੱਚੇ ਪਾਤਸ਼ਾਹ ਤੇ ਦੁਨੀਆ ਦਾ ਮਾਲਕ ਹੈ ਕਿ ਜਿੱਥੇ ਬਾਪੂ ਜੀ ਦੇ ਸੰਸਕਾਰਾਂ ਮੁਤਾਬਕ ਸਾਰਾ ਪਰਿਵਾਰ ਇਕਜੁੱਟ ਹੋ ਕੇ ਸਮਾਜ ਦੀ ਸੇਵਾ ਕਰ ਰਿਹਾ, ਚਾਹੇ ਉਹ ਪੰਜਾਬ ਦੇ ਵਿੱਚ ਹੈ ਚਾਹੇ ਵਿਦੇਸ਼ਾਂ ਦੇ ਵਿੱਚ ਹੈ, ਤਾਂ ਇਸੇ ਤਰੀਕੇ ਨਾਲ ਇਹ ਸੇਵਾ ਜਿਹੜੀ ਹੈ ਬਰਕਰਾਰ ਬਣੀ ਰਹੇ। ਔਰ ਮੈਂ ਆਪਣੇ ਵੱਲੋਂ ਵਿਧਾਨ ਸਭਾ ਨਾਭਾ ਦਾ ਇੱਕ ਸੇਵਾਦਾਰ ਹੋਣ ਦੇ ਨਾਤੇ ਬਾਪੂ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ, ਔਰ ਉਹ ਭਾਗਾਂ ਵਾਲਾ ਬਾਪੂ ਜਿਨ੍ਹਾਂ ਨੇ ਐਸੀ ਫੁਲਵਾੜੀ ਲਾਈ ਜਿਹਦੇ ਵਿੱਚ ਹਰ ਫੁੱਲ ਦੀ ਆਪਣੀ ਇੱਕ ਮਹਿਕ ਹੈ, ਔਰ ਹਰ ਫੁੱਲ ਜਿਹੜਾ ਆਪਣੀ ਆਪਣੀ ਇੱਕ ਵੱਖਰੀ ਮਹਿਕ ਦੇ ਨਾਲ ਸਮਾਜ ਨੂੰ ਸੇਵਾ ਪ੍ਰਦਾਨ ਕਰ ਰਿਹਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਬਹੁਤ ਵੱਡਾ ਦਿਨ ਹੈ ਕਿਉਂਕਿ ਸੂਬੇਦਾਰ ਬਾਪੂ ਕਰਤਾਰ ਸਿੰਘ ਜੀ ਦੀ ਬਰਸੀ ਹਰ ਸਾਲ ਦੀ ਤਰ੍ਹਾਂ ਅੱਜ ਵੀ ਰੱਖੜਾ ਪਰਿਵਾਰ ਵੱਲੋਂ ਮਨਾਈ ਜਾ ਰਹੀ ਹੈ।
ਅਸੀਂ ਵੀ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਹਰ ਬਰਸੀ ਤੇ ਇੱਥੇ ਸ਼ਾਮਲ ਹੁੰਦੇ ਆ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੂਬਾ ਪ੍ਰਧਾਨ Punjab Police Family Welfare Association Punjab, ਕੌਮੀ ਸੀਨੀਅਰ ਮੀਤ ਪ੍ਰਧਾਨ ਸ਼੍ਰੀ ਹਿੰਦੂ ਤਖਤ। ਸੋ ਜਿਵੇਂ ਤੁਸੀਂ ਦੇਖ ਰਹੇ ਹੋ, ਅੱਜ ਇਸ ਪਵਿੱਤਰ ਬਰਸੀ ਤੇ ਦੇਸ਼ਾਂ ਵਿਦੇਸ਼ਾਂ ਚੋਂ ਬਹੁਤ ਸਨਮਾਨਿਤ ਸ਼ਖਸੀਅਤਾਂ, ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਲੀਡਰ ਸਾਹਿਬਾਨ, ਸਮਾਜਿਕ ਤੇ ਧਾਰਮਿਕ ਸੰਸਥਾਵਾਂ ਦੇ ਆਗੂ ਆਪਣੀ ਸ਼ਰਧਾਂਜਲੀ ਦੇਣ ਲਈ ਇੱਥੇ ਪਹੁੰਚੇ ਨੇ। ਮੈਂ ਵੀ ਆਪਣੀਆਂ ਸੰਸਥਾਵਾਂ ਵੱਲੋਂ ਬਾਪੂ ਕਰਤਾਰ ਸਿੰਘ ਜੀ ਨੂੰ, ਜਿਨ੍ਹਾਂ ਨੇ ਸਾਰਾ ਜੀਵਨ ਲੋਕਾਂ ਦੀ ਸੇਵਾ ਵਿੱਚ ਲਾਇਆ, ਉਹਨਾਂ ਨੂੰ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਸ਼ਰਧਾਂਜਲੀ ਭੇਂਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਆਸੀ ਵੀ ਹੈ, ਸਮਾਜ ਸੇਵੀ ਵੀ ਹੈ। ਸਭ ਤੋਂ ਵੱਡੀ ਗੱਲ ਕਿ ਮਿਹਨਤੀ ਪਰਿਵਾਰ ਹੈ, ਧਾਲੀਵਾਲ ਪਰਿਵਾਰ ਹੈ। ਸਭ ਤੋਂ ਵੱਡੀ ਮੇਰੇ ਵਾਸਤੇ ਗੱਲ ਹੈ ਕਿ ਔਰ ਮੇਰੇ ਬਹੁਤ ਚੰਗੇ ਸੰਬੰਧ ਨੇ ਪਰਿਵਾਰ ਦੇ ਨਾਲ। ਆਏ ਆ, ਮਾਣ ਸੀ ਸਾਨੂੰ ਬਾਪੂ ਜੀ ਤੇ, ਅੱਜ ਵੀ ਹੈ, ਰਹੇਗਾ, ਤਾਂ ਜ਼ਿੰਦਗੀ ਰਹੇਗਾ, ਕਿਉਂਕਿ ਉਹਨਾਂ ਦੀ ਮਿਹਨਤ ਸਦਕਾ ਹੀ ਪਰਿਵਾਰ ਇੱਥੇ ਤੱਕ ਪਹੁੰਚ ਸਕਿਆ। ਤੇ ਉਹਨਾਂ ਨੂੰ ਯਾਦ ਕਰਨਾ, ਉਹਨਾਂ ਦੀ ਨਿਮਿਤ ਇਕੱਠ ਕਰਨਾ, ਭੋਗ ਪਾਉਣੇ ਚੰਗੀ ਗੱਲ ਹੈ। ਬਰਸੀ ਦਾ ਨਾਮ ਤੇ ਆਪਾਂ ਕਹਿ ਲੈਂਦੇ ਹਾਂ, ਬੜਾ ਚੰਗਾ ਲੱਗਿਆ।
ਸਤਿਕਾਰ ਭੇਟ ਕਰੀਏ। ਬੋਲੇ ਸੋ।